ਗੱਲ ਕਰਦੇ ਹਾਂ ਆਪਾਂ ਅੱਜ ਬਿਕਰਮਜੀਤ ਸਿੰਘ ਮਜੀਠੀਆ ਤੇ ਭਗਵੰਤ ਮਾਨ ਬਾਰੇ। ਬੜੇ ਧਿਆਨ ਦੇ ਨਾਲ ਗੱਲ ਸੁਣਨ ਵਾਲੀ ਆ। ਤੁਹਾਨੂੰ ਵੱਡੇ ਖੁਲਾਸੇ ਕਰਾਂਗੇ ਮਜੀਠੀਏ ਵਾਲੇ ਕੇਸ ਦੇ ਵਿੱਚ, ਜਿਸ ਦੇ ਵਿੱਚ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਜਾ ਚੁੱਕਿਆ ਗਾ। ਪਰ ਲੋਕਾਂ ਦੀ ਮੰਗ ਇਹ ਸੀ ਕਿ ਨਾਭਾ ਜੇਲ੍ਹ ਨਹੀਂ, ਇਹਦੇ ਲਈ ਤਾਂ ਜਾਂ ਤਾਂ ਡਿਬਰੂਗੜ੍ਹ ਜੇਲ੍ਹ ਆ ਜਾਂ ਕੋਈ ਬਿਹਾਰ ਦੀ ਜੇਲ੍ਹ ਦੇ ਵਿੱਚ ਇਹਨੂੰ ਸੁੱਟਿਆ ਜਾਵੇ। ਭਗਵੰਤ ਮਾਨ ਅੱਗੇ ਲੋਕਾਂ ਨੇ ਅਪੀਲਾਂ ਕਰ ਰਹੇ ਨੇ। ਦੂਸਰੀ ਅੱਗੇ ਚੱਲਦੇ ਆ ਕਿ ਭਗਵੰਤ ਮਾਨ ਵੱਲੋਂ ਜਿਹੜਾ ਕਿ ਪੂਰੇ ਪੱਕੇ ਪੈਰੀਂ, ਜਾਣੀ ਆਪਾਂ ਕਹਿ ਦਈਏ ਕਿ ਸਬੂਤਾਂ ਦੇ ਤਹਿਤ ਮਜੀਠੀਆ ਨੂੰ ਫੜਿਆ ਗਿਆ, ਰਗੜਿਆ ਗਿਆ। ਹੁਣ ਜੇਲ੍ਹ ਦੀਆਂ ਰੋਟੀਆਂ ਮਜੀਠੀਆ ਖਾਊਗਾ। ਇਹ ਐ ਨਹੀਂ ਪਤਾ ਕਿ 10 ਸਾਲ ਖਾਊਗਾ ਜਾਂ ਹੋ ਸਕਦਾ ਪਲੱਸ ਵੀ ਹੋ ਸਕਦੇ ਆ। ਇਹ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਰਹੇ ਆ ਕਿ ਜਿਹੜਾ ਡਰੱਗ ਮਨੀ ਦਾ ਕੇਸ ਆ, ਉਹ ਜਿਹੜਾ ਆਮਦਨ ਤੋਂ ਵੱਧ ਸਰੋਤ, ਜਿਹੜੀ 540 ਕਰੋੜ ਦੀ ਜਾਇਦਾਦ ਆ, ਉਹ ਤੋਂ ਨਾਲ ਹੀ ਜਿਹੜਾ ਜੋੜਿਆ ਜਾਵੇਗਾ। ਤੁਹਾਨੂੰ ਹੋਰ ਵੀ ਨਾਲ ਇੱਥੇ ਵੱਡੀ ਖਬਰ ਸੁਣਾਉਣੇ ਆ ਕਿ ਮਜੀਠੀ ਨੂੰ ਦੁਬਾਰਾ ਰਿਮਾਂਡ ਤੇ ਲਿਆਂਦਾ ਜਾ ਸਕਦਾਗਾ ਕਿਸੇ ਵੇਲੇ ਵੀ। ਮਜੀਠੀ ਦਾ ਜਿਹੜਾ ਰਿਮਾਂਡ ਆ, ਪਹਿਲਾਂ 11 ਦਿਨਾਂ ਦਾ ਜਿਹੜਾ ਰਿਮਾਂਡ ਮੁੱਕਿਆਗਾ, ਤੇ ਇਹ ਨਾ ਸੋਚਿਓ ਕਿ ਮਜੀਠੀ ਨੂੰ ਰਿਮਾਂਡ ਤੇ ਨਹੀਂ ਲਿਆਂਦਾ ਗਿਆ, ਸਿਰਫ ਨਾਭਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤੁਹਾਨੂੰ ਇੱਥੇ ਦੱਸਦੇ ਆ, ਮੋਟੀ ਮੋਟੀ ਪਹਿਲਾਂ ਖਬਰ ਦੱਸਦੇ ਆ, ਫਿਰ ਅੱਗੇ ਗੱਲਬਾਤ ਆਪਾਂ ਕਰਦੇ ਆ। ਇਹ ਤਾਂ ਤੁਹਾਨੂੰ ਪਤਾ ਕਿ ਮਜੀਠੀ ਦੇ ਜਿਹੜੀਆਂ ਜੜ੍ਹਾਂ ਨੇ, ਉਹ ਨਸ਼ਾ ਤਸਕਰਾਂ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੇ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜਿਹੜੇ ਕਿ ਹਰ ਵਕਤ ਮਜੀਠੀ ਦੇ ਕੋਲ ਜਿਹੜਾ ਧੰਦਾ ਕਰਨ ਵਾਸਤੇ ਆਉਂਦੇ ਸੀ। ਤੇ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਕਿ ਭੋਲਾ ਫੜਿਆ ਗਿਆ, ਜਗਦੀਸ਼ ਭੋਲਾ ਜਦੋਂ ਫੜਿਆ ਗਿਆ, ਉਸ ਤੋਂ ਬਾਅਦ ਤੇ ਉਹ ਵਿਦੇਸ਼ ਭੱਜ ਗਏ। ਤੇ ਮਜੀਠੀ ਉੱਪਰ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਕੇਸ ਨਹੀਂ ਚਲਾਇਆ, ਪਰ ਆਖਰ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਦੇ ਆ ਤਾਂ ਮਜੀਠੀਏ ਨੂੰ 6 ਮਹੀਨੇ ਦੇ ਲਈ ਉਹ ਜੇਲ੍ਹ ਭੇਜਦੇ ਆ, ਜਾਣੀ ਕਿ ਇਸ ਡਰੱਗ ਮਨੀ ਦੇ ਤਹਿਤ। ਪਰ ਹੁਣ ਜਿਹੜਾ ਇਹ ਕੇਸ ਦੱਸਿਆ ਜਾ ਰਿਹਾ ਕਿ ਮਜੀਠੀ ਦੇ ਉੱਪਰ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਆ, ਉਹ ਕੀਤਾ ਗਿਆ। ਪਰ ਤੁਹਾਨੂੰ ਇੱਥੇ ਦੱਸ ਦਈਏ ਕਿ ਨਾਲ ਹੀ ਵੱਡੀ ਖਬਰ ਇਹ ਜੁੜੀ ਆ ਕਿ ਮਜੀਠੀ ਨੂੰ ਕਦੋਂ ਵੇਲੇ ਰਿਮਾਂਡ ਤੇ ਲੈ ਕੇ ਜਿਹੜਾ ਡਰੱਗ ਦਾ ਕੇਸ ਆ, ਜਿਹੜਾ ਅੱਜ ਜਿਹੜਾ ਹਾਈ ਕੋਰਟ ਦੇ ਵਿੱਚ ਫਾਈਲਾਂ ਪਈਆਂ ਨੇ, ਨਵਕਰਨ ਸਿੰਘ ਵਕੀਲ ਅਤੇ ਹੋਰ ਵਕੀਲਾਂ ਦੇ ਕੋਲ ਜਿਹੜਾ ਇਹ ਕੇਸ ਆ, ਇਹ ਪੁਲਿਸ ਪੰਜਾਬ ਦੀ ਕਿਉਂ ਨਹੀਂ ਖੋਲ੍ਹ ਰਹੀ ਜਾਂ ਸਰਕਾਰ ਕਿਉਂ ਨਹੀਂ ਖੋਲ੍ਹ ਰਹੀ, ਇਹ ਲੋਕਾਂ ਦੀ ਆਵਾਜ਼ ਆ। ਤੇ ਵਕੀਲਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਨੂੰ ਹੁਣ ਜਿਹੜਾ ਕਿ ਉਹਨੇ ਹੱਥ ਪਾਇਆਗਾ ਤੇ ਲੋਕਾਂ ਦੀ ਇਹੀ ਆਵਾਜ਼ ਆ ਕਿ ਜਿੱਥੇ ਉਹਨੇ ਆਮਦਨ ਤੋਂ ਵੱਧ ਸਰੋਤ ਇਕੱਠੇ ਕੀਤੇ ਆ, ਉਹਦੇ ਤਹਿਤ ਜਿਹੜਾ ਉਹ ਅੱਜ ਜੇਲ੍ਹ ਦੇ ਵਿੱਚ ਬੰਦ ਆ। ਤੇ ਨਾਲ ਜਿਹੜਾ ਸਭ ਤੋਂ ਵੱਡਾ ਮੁੱਦਾ, ਜਿਹੜਾ ਪੰਜਾਬ ਦੇ ਵਿੱਚ ਲੱਖਾਂ ਲੋਕਾਂ ਦੇ ਜਵਾਨੀਆਂ ਚਲੀਆਂ ਗਈਆਂ, ਲੱਖਾਂ ਮਾਵਾਂ ਦੇ ਪੁੱਤ ਚਲੇ ਗਏ, ਲੱਖਾਂ ਭੈਣਾਂ ਦੇ ਵੀਰ ਚਲੇ ਗਏ ਇੱਥੋਂ ਜਹਾਨ ਤੋਂ। ਉਹ ਕਿਹਦੇ ਖਾਤਰ ਚਲੇ ਗਏ? ਚਿੱਟਾ ਖਾ ਖਾ ਕੇ, ਚਿੱਟਾ ਪੀ ਪੀ ਕੇ, ਚਿੱਟੇ ਦੇ ਟੀਕੇ ਲਾ ਲਾ ਕੇ ਇਸ ਜਹਾਨ ਤੋਂ ਰੁਖਸਤ ਹੋ ਗਏ। ਤੇ ਪਰ ਉਹ ਦੇਣ ਆ ਜਿਹਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਇਹ ਕਿਸੇ ਤੋਂ ਗੱਲ ਲੁਕੀ ਛੁਪੀ ਗੱਲ ਨਹੀਂ ਕਿ ਕੋਈ ਇਹ ਅੱਜ ਦੀ ਗੱਲ ਆ। ਬੜੇ ਟਾਈਮ ਤੋਂ, 15 ਸਾਲ ਤੋਂ ਰੌਲਾ ਪੈਂਦਾ ਆ ਰਿਹਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਕਿ 6 ਮਹੀਨਿਆਂ ਦੀ ਸਜ਼ਾ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਕਿ 3.5 ਸਾਲ ਬਾਅਦ ਭਗਵੰਤ ਮਾਨ ਦੀ ਸਰਕਾਰ ਨੇ, ਜਿੱਥੇ ਕਿ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਮਜੀਠੀਆ ਨਸ਼ੇ ਦਾ ਸੌਦਾਗਰ ਆ, ਪਰ ਉਸ ਤੋਂ ਬਾਅਦ ਇੱਕ ਦਿਨ ਐਸਾ ਆਇਆ ਕਿ ਜਦੋਂ ਅਰਵਿੰਦ ਕੇਜਰੀਵਾਲ ਮਾਫੀ ਮੰਗ ਕੇ ਗਿਆ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਮਜੀਠੀਆ ਹੈਗਾ, ਇਹ ਅਜੇ ਵੀ ਕਹਿੰਦੇ ਕਿ ਭਗਵੰਤ ਮਾਨ ਤੋਂ ਜਿਹੜਾ ਅੰਦਰ ਖਾਤੇ ਮਾਫੀ ਮੰਗ ਚੁੱਕਿਆ ਗਾ। ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ। ਅਸਲ ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਜੇਕਰ ਮਜੀਠੀਏ ਦੇ ਉੱਪਰ ਭਗਵੰਤ ਮਾਨ ਸਰਕਾਰ ਡਰੱਗ ਮਨੀ ਦਾ ਜਿਹੜਾ ਕੇਸ ਖੋਲ੍ਹਦੀ ਆ, ਤਾਂ ਫਿਰ ਇਹ ਤੋਂ ਸਾਬਤ ਜਗ ਜ਼ਾਹਰ ਹੋ ਜੂ ਕਿ ਭਾਈ ਇਹ ਆਪਸ ਵਿੱਚ ਨਹੀਂ ਰਲੇ ਤੇ ਮਜੀਠੀਏ ਨੇ ਨਹੀਂ ਮਾਫੀ ਮੰਗੀ ਭਗਵੰਤ ਮਾਨ ਤੋਂ, ਤਾਂ ਫਿਰ ਇਹਨੂੰ ਸਜ਼ਾ ਗੀ ਜਿਹੜੀ ਆ ਉਹ 10 ਸਾਲ ਤੋਂ ਜਿਹੜੀ ਪਲੱਸ ਹੋ ਸਕਦੀ ਆ, ਕਿਉਂਕਿ ਡਰੱਗ ਦੇ ਮਾਮਲੇ ਦੇ ਵਿੱਚ ਘੱਟੋ ਘੱਟ 10 ਸਾਲ ਦੀ ਸਜ਼ਾ ਗੀ। ਤੇ ਫਿਰ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਕਮਾਈ ਆ, ਉਹਦੇ ਵਿੱਚ ਵੀ ਜਿਹੜੀ ਬਹੁਤ ਜ਼ਿਆਦਾ ਸਜ਼ਾ ਹੈਗੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਜੀਠੀਏ ਦਾ ਰਿਮਾਂਡ ਲਿਆ ਜਾ ਸਕਦਾਗਾ। ਤੇ ਲੋਕਾਂ ਦੀ ਇਹ ਗੱਲ, ਹਰ ਇੱਕ ਨੌਜਵਾਨ ਦੇ ਇਹ ਗੱਲ ਮੂੰਹ ਤੇ ਆਈ ਆ ਕਿ ਮਜੀਠੀਏ ਨੂੰ ਇਹੋ ਜਿਹੀ ਜਿਹੜੀ ਜੇਲ੍ਹ ਆ, ਸੁਰੱਖਿਅਤ ਜੇਲ੍ਹ ਮੰਨੀ ਜਾਂਦੀ ਹੈ ਜਿਹੜੀ, ਉਹਦੇ ਵਿੱਚ ਕਿਉਂ ਆਖਰ ਬੰਦ ਕੀਤਾ ਗਿਆ? ਕੀ ਮਜੀਠੀਏ ਦੇ ਲਈ ਤਿਹਾੜ ਜੇਲ੍ਹ ਨਹੀਂ ਬਣੀ? ਕਿ ਮਜੀਠੀਏ ਦੇ ਲਈ ਡਿਬਰੂਗੜ੍ਹ ਜੇਲ੍ਹ ਨਹੀਂ ਬਣੀ? ਜਾਂ ਮਜੀਠੀਏ ਦੇ ਲਈ ਹੋਰ ਜੇਲ੍ਹਾਂ ਕਿਉਂ ਨਹੀਂ ਬਣੀਆਂ? ਜਾਂ ਇਹਨਾਂ ਨੂੰ ਕਹਿੰਦੇ ਆ ਕਿ ਬਿਹਾਰ ਦੀ ਜੇਲ੍ਹ ਦੇ ਵਿੱਚ ਸੁੱਟਣਾ ਚਾਹੀਦਾ ਸੀ। ਲੋਕਾਂ ਦਾ ਇਹ ਓਪੀਨੀਅਨ ਆ, ਲੋਕ ਇਹ ਗੱਲਾਂ ਕਹਿ ਰਹੇ ਅੱਜ। ਕਹਿੰਦੇ ਜੇਕਰ ਭਗਵੰਤ ਮਾਨ ਨੇ ਸੱਚੀ ਸੁੱਚੀ ਜੇ ਉਹ ਦੇਸ਼ ਭਗਤ ਕਹਾਉਂਦਾਗਾ, ਜੇ ਉਹ ਇਨਕਲਾਬ ਕਹਾਉਂਦਾਗਾ, ਤਾਂ ਭਾਈ ਮਜੀਠੀਏ ਉੱਪਰ ਜਿਹੜਾ ਕੇਸ ਡਰੱਗ ਦਾ ਗਾ, ਉਹ ਵੀ ਖੋਲ੍ਹਣਾ ਚਾਹੀਦਾ, ਕਿਉਂਕਿ ਅੱਜ ਤੱਕ ਜਿਹੜਾ ਕਿ ਡਰੱਗ ਦਾ ਮਾਮਲਾ ਗਾ, ਫਿਲਹਾਲ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਖੋਲ੍ਹਿਆ, ਕਿਉਂਕਿ 3.5 ਸਾਲ ਜਿਹੜੇ ਲੰਘ ਚੁੱਕੇ ਆ ਸਰਕਾਰ ਦੇ। ਜੇਕਰ ਪਹਿਲਾਂ ਹੀ ਜਿਹੜਾ ਜਦੋਂ ਸਰਕਾਰ ਬਣੀ ਸੀ, ਜੇਕਰ ਮਜੀਠੀਏ ਨੂੰ ਉਸੇ ਟਾਈਮ ਹੀ ਟੰਗਿਆ ਹੁੰਦਾ ਡਰੱਗ ਦੇ ਮਾਮਲੇ ਦੇ ਵਿੱਚ, ਤਾਂ ਅੱਜ ਜਿਹੜੇ ਲੋਕ ਨੇ ਤਾਂ ਇਹ ਸਵਾਲ ਖੜ੍ਹੇ ਨਾ ਕਰਦੇ ਆਮ ਆਦਮੀ ਪਾਰਟੀ ਤੇ, ਪਰ ਹੁਣ ਕੁਝ ਜੋ ਸਵਾਲ ਖੜ੍ਹੇ ਹੋ ਰਹੇ ਨੇ ਤੇ ਉਸ ਦਾ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਨੋਟਿਸ ਜ਼ਰੂਰ ਲੈਣਾ ਚਾਹੀਦਾ ਮਜੀਠੀਏ ਦੇ ਖਿਲਾਫ ਆ, ਜਿਹੜੀ ਡਰੱਗ ਦੇ ਮਾਮਲੇ ਦੇ ਵਿੱਚ ਆ ਜਿਹੜੀ ਆਮਦਨ ਵੀ ਬਣਾਈ ਆ ਤੇ ਲੋਕਾਂ ਦੇ ਨੌਜਵਾਨ ਧੀ ਪੁੱਤ ਵੀ ਮਾਰੇ ਆ ਤੇ ਪੰਜਾਬ ਵੀ ਬਰਬਾਦ ਕੀਤਾਗਾ। ਇਸ ਨੂੰ ਲੈ ਕੇ ਭਗਵੰਤ ਮਾਨ ਨੂੰ ਜਿਹੜੀ ਇਹ ਸਖਤ ਜਿਹੜਾ ਸਟੈਂਡ ਲੈਣਾ ਪੈਣਾਗਾ। ਜੇਕਰ ਭਗਵੰਤ ਮਾਨ ਨੇ ਇਸ ਦਾ ਸਖਤ ਸਟੈਂਡ ਨਾ ਲਿਆ ਤਾਂ 2027 ਦੇ ਵਿੱਚ ਫਿਰ ਉਲਟ ਫੇਰ ਬਦਲ ਹੋਊਗਾ, ਕਿਉਂਕਿ ਜੇਕਰ ਭਗਵੰਤ ਮਾਨ ਕਹਿੰਦਾ ਕਿ ਮੈਂ ਪੂਰੇ ਪੱਕੀ ਸਬੂਤਾਂ ਤਹਿਤ ਮਜੀਠੀਏ ਨੂੰ ਫੜਿਆਗਾ, ਜੇ ਉਹਨਾਂ ਦੇ ਕੋਲ ਇਹ ਵੱਡੇ ਸਬੂਤ ਨੇ ਤਾਂ 3.5 ਸਾਲ ਦੇ ਵਿੱਚ ਮਜੀਠੀਆ ਦੇ ਕੋਲ ਜੋ ਮਜੀਠੀਏ ਨੇ ਕੀਤੇ ਨੇ ਕੰਮ, ਚਿੱਟੇ ਦਾ ਵਪਾਰ ਕੀਤਾ, ਤਾਂ ਉਸ ਜਿਹੜੇ ਸਬੂਤ ਨੇ ਸਰਕਾਰ ਕੋਲ ਉਹ ਵੀ ਹੋਣੇ ਚਾਹੀਦੇ ਆ। ਬਹੁਤੇ ਪੁਲਿਸ ਅਫਸਰਾਂ ਨੂੰ ਵੀ ਪਤਾ ਇਸ ਗੱਲ ਦਾ। ਜਗਦੀਸ਼ ਭੋਲੇ ਨੇ ਨਾਂ ਵੀ ਲਿੱਤਾ, ਸੱਤੀ ਬੰਟੀ, ਹੋਰ ਪਤਾ ਨਹੀਂ ਕਿੰਨੇ ਕਿੰਨੇ ਜਿਹੜੇ ਬਾਹਰ ਬੈਠੇ ਆ, ਜਿਹੜੇ ਮਜੀਠੀਏ ਨੂੰ ਜਿਹੜਾ ਨਸ਼ਾ ਸੌਦਾਗਰ ਕਿਹਾ ਜਾਂਦਾ ਤੇ ਉਹ ਇਸ ਕੋਲ ਆਉਂਦੇ ਜਾਂਦੇ ਸੀ। ਤੇ ਜਿਹੜੀਆਂ ਇਹ ਫਾਈਲਾਂ ਨੇ ਅਜੇ ਹਾਈ ਕੋਰਟ ਦੇ ਵਿੱਚ ਪਈਆਂ ਨੇ, ਜੇ ਭਗਵੰਤ ਮਾਨ ਚਾਹੇ ਤਾਂ ਇਹ ਫਾਈਲਾਂ ਅੱਜ ਹੀ ਖੋਲ੍ਹ ਸਕਦਾਗਾ। ਚਲੋ ਇਹ ਤਾਂ ਆਉਣ ਵਾਲਾ ਦੱਸੇਗਾ ਟਾਈਮ ਆ, ਇੱਕ ਦੋ ਦਿਨਾਂ ਵਿੱਚ ਪਤਾ ਲੱਗ ਜੂਗਾ, 4 ਦਿਨਾਂ 'ਚ ਪਤਾ ਲੱਗ ਜੂਗਾ। ਜੇ ਇਹ ਮਾਮਲਾ ਖੁੱਲ੍ਹਦਾਗਾ ਤਾਂ ਮਜੀਠੀਏ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਤਾਂ ਪੱਕੇ ਤੌਰ ਤੇ ਮਜੀਠੀਆ ਜਿਹੜਾ 10 ਸਾਲ ਤੋਂ ਪਲੱਸ ਸਜ਼ਾ ਜਿਹੜੀ ਉਹਨੂੰ ਹੋ ਸਕਦੀ ਆ। ਤੇ ਇਸ ਖਬਰ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਮਾਨ ਨੂੰ ਵੀ ਜਿਹੜੀ ਤੁਸੀਂ ਲੋਕ ਬੇਨਤੀ ਕਰਨਾ ਚਾਹੁੰਦੇ ਹੋ ਕਮੈਂਟਾਂ ਦੇ ਰਾਹੀਂ ਜ਼ਰੂਰ ਕਰੋ, ਕਿਉਂਕਿ ਜਿਨ੍ਹਾਂ ਦੇ ਬੱਚੇ ਮਾਰੇ ਆ, ਜਿਨ੍ਹਾਂ ਦੇ ਬੱਚੇ ਤੜਫਾ ਤੜਫਾ ਕੇ ਚਿੱਟੇ ਦੇ ਨਾਲ ਮਾਰੇ ਆ, ਜੇਕਰ ਤੁਸੀਂ ਅੱਜ ਇਸ ਨੂੰ ਹੱਥ ਨਾ ਪਾਇਆ, ਜੇ ਤੁਸੀਂ ਖੁੱਲ੍ਹਾ ਛੱਡ ਦਿੱਤਾ ਤਾਂ ਫਿਰ ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ। ਕਿਉਂਕਿ ਮਜੀਠੀਆ ਕਹਿੰਦਾ ਸੀ ਕਿ ਭਗਵੰਤ ਮਾਨ ਦੇ ਮੈਂ ਗਲੇ ਵਿੱਚ ਹੱਥ ਪਾ ਲੈਣਾਗਾ। ਮਜੀਠੀਆ ਕਹਿੰਦਾ ਸੀ ਕਿ ਮੈਂ ਅੰਮ੍ਰਿਤਪਾਲ ਸਿੰਘ ਨੂੰ ਬੰਦੇ ਦਾ ਪੁੱਤ ਬਣਾ ਦੂੰਗਾ, ਤੇ ਅੱਜ ਫਿਰ ਕਿਉਂ ਚੀਕਾਂ ਮਾਰੇ ਆ? ਅੱਜ ਅਕਾਲੀ ਦਲ, ਇਕੱਲਾ ਮਜੀਠੀਆ ਨਹੀਂ, ਸਾਰਾ ਅਕਾਲੀ ਦਲ ਚੀਕਾਂ ਮਾਰੇ ਆ। ਅਜੇ ਤਾਂ 11 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਹੀ ਜਿਹੜਾ ਜੇਲ੍ਹ ਭੇਜਿਆ ਗਾ, ਅਜੇ ਤਾਂ ਸਾਰਾ 15 ਦਿਨ ਵੀ ਨਹੀਂ ਹੋਏ ਤੇ ਤੁਹਾਡੀਆਂ ਚੰਘਿਆੜਾਂ ਤੇ ਚੀਕਾਂ ਪੈ ਗਈਆਂ। ਤੇ ਤੁਸੀਂ ਜਿਹੜੇ ਬੰਦੀ ਸਿੰਘ ਨੇ 30 30 32 32 ਸਾਲਾਂ ਤੋਂ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਨੇ ਤੁਹਾਡੇ ਵਾਂਗੂ ਚੀਕਾਂ ਨਹੀਂ ਮਾਰੀਆਂ। ਜਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਆ, ਜਿਹੜਾ ਮਜੀਠੀਆ ਕਹਿੰਦਾ ਸੀ ਕਿ ਮੈਨੂੰ 20 ਦਿਨਾਂ ਵਿੱਚ ਮੈਂ ਬੰਦਾ ਬਣਾ ਦੂੰਗਾ, ਬੰਦੇ ਦਾ ਪੁੱਤ ਬਣਾ ਦੂੰਗਾ, ਤੇ ਅੱਜ ਮਜੀਠੀਆ ਭਾਈ ਤੂੰ ਬੰਦੇ ਦਾ ਪੁੱਤ ਅੱਜ ਤੈਨੂੰ ਭਗਵੰਤ ਮਾਨ ਨੇ ਬਣਾ ਦਿੱਤਾ, ਤੇ ਹੁਣ ਤੂੰ ਕਿਉਂ ਚੀਕਾਂ ਮਾਰ ਰਿਹਾ ਤੇ ਕਿਉਂ ਤੁਹਾਡੀਆਂ ਚੀਕਾਂ ਪੈ ਰਹੀਆਂ? ਤੁਸੀਂ ਕਦੇ ਕਿਉਂ ਪ੍ਰਦਰਸ਼ਨ ਕਰਦੇ ਹੋ?
ਪ੍ਰਦਰਸ਼ਨ ਕਿਉਂ ਕਰਦੇ ਹੋ ਤੁਸੀਂ? ਜੇ ਤੁਹਾਡੇ ਕੋਲ ਸਰਕਾਰ ਕੋਲ ਸਬੂਤ ਸੀ ਤਾਂ ਤੁਹਾਨੂੰ ਅੰਦਰ ਟੰਗਿਆ। ਜੇ ਹੁਣ ਤੇਰੇ ਡਰੱਗ ਦਾ ਮਾਮਲਾ ਖੁੱਲਦਾਗਾ, ਫਿਰ ਤਾਂ ਤੁਸੀਂ ਰੋ ਰੋ ਕੇ ਪਿੱਟ ਪਿੱਟ ਕੇ ਮਰ ਜਾਣਾਗਾ। ਹੈ ਦਹਾਈ ਹੈ ਬੁੜੇ ਦਹਾਈ ਕਹਿ ਕੇ ਤੁਹਾਡਾ ਜਿਹੜੀਆਂ ਚੀਕਾਂ ਨੇ ਪਹਿਲੇ ਉਹ ਨਿਕਲ ਰਹੀਆਂ ਨੇ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਭਗਵੰਤ ਮਾਨ ਦੀ ਸਰਕਾਰ ਨੇ ਇਹ ਕੇਸ ਖੋਲ੍ਹ ਲਿਆ ਤੇ ਫਿਰ ਮਜੀਠੀਏ ਤੇ ਮਜੀਠੀ ਦੇ ਪਰਿਵਾਰ ਆ ਤੇ ਫਿਰ ਉਹਦੇ ਜੀਜੇ ਦੀਆਂ ਸੁਖਬੀਰ ਬਾਦਲ ਆ ਤੇ ਬਾਕੀ ਜਿਹੜਾ ਲਾਣਾਗਾ ਜਿਹੜਾ ਉਹਦੇ ਚੀਕਾਂ ਪੈਂਦੀਆਂ ਨੇ, ਤੁਸੀਂ ਉਹ ਕਿਵੇਂ ਸੁਣਨੀਆਂ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੇਖਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਨਾਲ ਹੱਥ ਬੰਨ੍ਹ ਕੇ ਬੇਨਤੀ ਆ ਕਿ ਕੁਝ ਲੋਕਾਂ ਨੇ ਕਹਿੰਦੇ ਉਹ ਮਸੰਦ ਲੋਕਾਂ ਨੇ ਜਿਹੜਾ ਮੇਰਾ ਚੈਨਲ ਆ ਪੰਜਾਬੀ ਵਿਰਸਾ ਟੀਵੀ ਬੰਦ ਕਰਾਇਆ ਤੇ ਚਲੋ ਉਹ ਬੰਦ ਹੋ ਗਿਆ, ਤੇ ਤੁਸੀਂ ਇਸ ਚੈਨਲ ਨੂੰ MSTV Punjab ਨੂੰ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡਾ ਮੈਂ ਹਮੇਸ਼ਾ ਰਿਣੀ ਰਹੂੰਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।